ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਤੁਹਾਡਾ ਸਵਾਗਤ ਆ। ਤੇ ਇੱਕ ਮੈਚ ਖੇਡ ਲਿਆ ਆਪਾਂ ਨੇ ਹੁਣ, ਤੇ ਅੱਜ ਹੈਗੀ ਆ ਮੀਟਿੰਗ ਯਾਰ Sixer ball ਦੀ, ਕਿਉਂਕਿ ਪਿਛਲੇ ਸਾਲ ਟੂਰਨਾਮੈਂਟਾਂ ਵਿੱਚ ਰੌਲਾ ਬਹੁਤ ਪਿਆ, ਆਹ ਪਲੇਅਰ ਨੇ ਖੇਲਣਾ, ਇਹਨੇ ਨਹੀਂ ਖੇਲਣਾ। ਉਹਦੇ ਕਰਕੇ ਹੁਣ ਰੌਲਾ ਪੈਣ ਤੋਂ ਪਹਿਲਾਂ ਹੀ ਇੱਕ ਮੀਟਿੰਗ ਰੱਖੀ ਆ। ਹੁਣ ਉੱਥੇ ਚੱਲੇ ਆ ਸਾਰੇ ਜਣੇ ਇਕੱਠੇ ਹੋ ਕੇ ਤੇ ਦੇਖਦੇ ਆ ਕੀ ਵਿਚਾਰ ਨਿਕਲ ਕੇ ਸਾਹਮਣੇ ਆਉਂਦੇ ਆ। ਲੋ ਜੀ, ਉੱਧਰ ਅਭਿਜੋਤ ਸਿੰਘ ਸਰਬਣ, ਇਹ ਵੀ ਰੈਡੀ ਹੋ ਗਿਆ, ਤੇ ਇੱਧਰ ਬੱਬਲ। ਆ ਜਾ ਕੁਲਵੀਰ, ਚੱਲੀਏ ਫਿਰ। ਲੋ ਜੀ, ਬੰਦੇ ਤੱਤੇ ਬਹੁਤ ਅੱਜ।
ਉਹ ਉੱਥੇ ਠੰਡੇ ਠੰਡੇ ਨਾ ਕਰਾ ਦਈਏ।
ਕਿੰਨੇ, 25 ਮਿੰਟ ਦਾ ਰਸਤਾ?
ਆਹੋ, 20-22 ਮਿੰਟ ਦਾ।
ਇੰਨੇ ਕੁ ਹੀ ਹੋਣਾ। ਲੋ ਜੀ, ਤੁਰ ਪਏ, ਚੱਲਦੇ ਆ।
ਇਹ ਤਾਂ ਕੋਈ ਨੰਬਰ ਹੈ ਉਹਦਾ। ਤੇ ਬੈਟਸਮੈਨ ਤਾਂ ਠੀਕ ਆ ਆਪਣੇ ਬੈਟਸਮੈਨ।
ਲੋ ਜੀ, ਪੂਰੇ ਅੱਧੇ ਘੰਟੇ ਬਾਅਦ ਪਹੁੰਚ ਗਏ ਜਿੱਥੇ ਮੀਟਿੰਗ ਹੋਣੀ ਆ। ਬਹੁਤ ਦੂਰੋਂ ਦੂਰੋਂ ਪਲੇਅਰ ਆਏ ਹੋਏ ਆ। ਤੇ ਹਜੇ ਕਿਆ ਕਰਨ ਲੱਗੇ? ਪਾਣੀ ਪੀਣ ਲੱਗੇ? ਓ, ਫੇਰ ਠੀਕ। ਲੋ ਜੀ, ਲਗਭਗ ਸਾਰੇ ਟੀਮਾਂ ਦੇ ਦੋ ਦੋ, ਚਾਰ ਚਾਰ ਮੈਂਬਰ ਪਹੁੰਚ ਚੁੱਕੇ ਆ। ਇੱਥੇ ਹੋਣੀ ਆ ਹੁਣ ਮੀਟਿੰਗ ਤੇ ਦੇਖਦੇ ਆ ਕੀ ਵਿਚਾਰ ਵਟਾਂਦਰਾ ਹੁੰਦੇ ਆ। ਲੋ ਜੀ, ਪਹਿਲਾਂ ਕਹਿੰਦੇ ਚਾਹ ਪਾਣੀ ਪੀਣਾ, ਠੰਡ 'ਚੋਂ ਆਏ ਆ। ਹਾਂਜੀ। ਲੋ ਜੀ, ਕਹਿੰਦੇ ਲਾਈਵ ਵੀ ਹੋਣਾ ਅੱਜ। ਚਾਹਲ ਸਾਹਿਬ ਜੀ, ਇੱਧਰ ਦੇਖੋ ਮਾੜਾ ਜਿਹਾ, ਲਾਈਵ ਵਾਲੇ ਪਹੁੰਚ ਚੁੱਕੇ ਆ ਜੀ। ਲਾਈਵ, ਹਾਂ। ਲੋ ਜੀ, ਲਗਭਗ ਮੈਂ ਨਾ ਸਾਰੇ ਹੀ ਆ ਚੁੱਕੇ, ਪਹੁੰਚ ਚੁੱਕੇ ਆ ਤੇ ਗੱਲਬਾਤ ਕਰੀਏ ਸ਼ੁਰੂ।
ਬੱਲੇ, ਸਤਿ ਸ਼੍ਰੀ ਅਕਾਲ ਜੀ।
ਆ ਜਾਣਾ, ਆ ਜਾਣਾ, ਆ ਜਾਣਾ।
ਲੈ ਜੀ ਭਾਜੀ ਦੇ ਵਲੌਗ 'ਚ ਸਾਰੇ ਆਏ।
ਲੜਾਈ ਹੋ ਗਈ ਬਾਈ, ਕਬਜ਼ਾ ਛਡਾਉਣਾ ਹੈ।
ਉਹ ਦੂਜੀ ਵੀ ਹੋ ਗਈ, ਕਿੱਡੇ ਵਲੌਗ ਬਣਾਉਂਦਾ। ਉਹ ਕਹਿੰਦੇ ਕਿ ਬਦਮਾਸ਼ਾਂ ਨਾਲ ਇੱਕ ਲੈ ਜਾਂਦਾ। ਉਹਨਾਂ ਨੇ ਵਲੌਗ ਬਣਾ ਕੇ ਨੈਟ ਚਾੜ੍ਹ ਦਿੰਦਾ।
ਏਦਾਂ ਹੀ ਕਰਦੇ ਆ। ਲੋ ਜੀ, ਲਵਲੀ ਬਹੁਤ ਟੌਪ ਦਾ ਬੈਟਸਮੈਨ ਹੈ ਇਹ। ਬਾਈ, ਮਾੜਾ ਘੁੰਮੀਂ ਮਾੜਾ, ਹਾਂ, ਚੰਗੀ ਤਰ੍ਹਾਂ ਹੁਣ ਆਇਆ ਯਾਰ ਸਹੀ ਤਰੀਕੇ। ਕਿਉਂਕਿ ਇਸ ਪਿਛਲੇ ਸਾਲ ਰੌਲੇ ਬਹੁਤ ਪਏ ਯਾਰ, ਉਹ ਰੌਲੇ ਖਤਮ ਕਰਨ ਕਰਕੇ ਇਹ ਮੀਟਿੰਗ ਰੱਖੀ ਗਈ ਹੈ। ਕਿਉਂਕਿ ਲਗਭਗ, ਲੋ ਜੀ, ਉੱਧਰ ਗੱਲ ਨਹੀਂ ਬਣੀ ਹੈਗੀ, ਕਿਉਂਕਿ ਉੱਧਰ ਚੱਲਦਾ ਫੁੱਟਬਾਲ ਦਾ ਮੈਚ, ਉਹਨਾਂ ਦਾ ਸੀਰੀਅਸ ਮੈਚ ਚੱਲਦਾ। ਉਹ ਕਹਿੰਦੇ ਵੀ ਥੋੜ੍ਹਾ ਜਿਹਾ ਪਾਸੇ ਤੋਂ ਹੋ ਕੇ ਗੱਲਬਾਤ ਕਰ ਲਓ। ਸਹੀ ਹੈ, ਉਰੇ ਬੈਸਟ ਹੈ ਯਾਰ। ਆਹ ਸਹੀ ਆ। ਹਾਂ, ਹਾਂ। ਸਹੀ ਹੈ, ਸਹੀ ਹੈ। ਰੌਲਾ ਪ੍ਰਧਾਨ।
ਰੌਲਾ ਹਰੇਕ ਟੂਰਨਾਮੈਂਟ ਦੇ ਰੌਲੇ ਹੁੰਦੇ। ਲੋ ਜੀ, ਲਾਈਵ ਵਾਲਾ ਪ੍ਰੋਜੈਕਟ ਵੀ ਲੱਗ ਗਿਆ ਲਗਭਗ, ਕੰਮ ਰੈਡੀ ਹੋ ਗਿਆ ਪੂਰਾ।
ਪਤਾ ਹੀ ਹੋਊਗਾ ਕਿ ਨਾਮ ਬੋਲਣਾ?
ਨਾ ਨਾ, ਬਸ ਸਹੀ ਆ, ਪਤਾ ਹੀ ਆ। ਮੇਨ ਮੇਨ ਗੱਲਾਂ ਕਰ ਲਓ ਜਿਹੜੀਆਂ ਮੇਨ ਕਰਨ ਵਾਲੀਆਂ।
ਦੇਖ ਲਓ, ਮੈਂ ਨਾਮ ਬੋਲ ਦੇਣਾ ਜੇ।
ਲੋੜ ਹੀ ਲੋੜ ਗਾਂ ਨਾ ਗੱਲ ਕਰੀਏ ਆਪਾਂ ਮੇਨ।
ਨਾ, ਉੱਦਾਂ ਵੀਡੀਓ ਬਣਾ ਰਹੇ ਹਾਂ।
ਤੇ ਵੀਰੇ, ਦੋ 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 ਜਾਣੇ ਬੋਲ ਪਿਓ, ਜਿੱਦਾਂ ਆਪਾਂ ਨੇ ਕਿਹਾ ਤਾਂ ਨਾ, ਜੇ ਕਿਸੇ ਭਰਾ ਨੇ ਕੁਝ ਕਹਿਣਾ ਵੀ ਹੈ, ਉਹ ਹੱਥ ਖੜਾ ਕਰ ਲਵੇ ਕਿ ਦੂਜੇ ਦੀ ਆਵਾਜ਼ ਨਹੀਂ ਚੁੱਕੀ ਜਾਊਗੀ, ਅਗਲਾ ਅਗਲਾ ਬੰਦਾ ਬੋਲ ਸਕਦਾ ਹਨਾ। ਜਿਹੜੇ ਬਾਕੀ ਪਲੇਅਰ ਆ, ਜੇ ਉਹਨਾਂ ਨੇ ਵੀ ਬੋਲਣਾ ਏ, ਉਹ ਆਪਣੇ ਕੈਪਟਨ ਨੂੰ ਜਾਂ ਕਹਿ ਸਕਦੇ ਕਿ ਸਾਡੀ ਵੀ ਮੰਗ ਰੱਖੀ ਜਾਵੇ ਹਨਾ। ਉਹਨਾਂ ਦਾ ਵੀ ਅਧਿਕਾਰ ਆ ਕਿ ਉਹਨਾਂ ਨੇ ਵੀ ਖੇਲਣਾ ਆਪਣੇ 2026 ਚ। ਤੇ ਬਾਕੀ ਸਾਡੇ ਵੱਲੋਂ ਓਕੇ ਆ। ਜਿਹੜਾ ਕੌਣ ਸਟਾਰਟ ਕਰੂਗਾ? ਰਵੀ ਭਾਦੂ ਕਰੂਗਾ ਵੀ?
ਨਹੀਂ, ਸਭ ਤੋਂ ਪਹਿਲਾਂ ਮੈਂ ਇੱਕ ਟੌਪਿਕ ਦਿੰਦਾ ਵੀ ਆਪਾਂ ਜਿਹੜੇ ਟੇਪ ਬਾਲ ਵਾਲੇ, ਹਾਰਡ ਬਾਲ ਵਾਲੇ, ਉਹ ਖਿਡਾਉਣੇ ਆ ਕਿ ਨਹੀਂ ਖਿਡਾਉਣੇ? ਸਭ ਤੋਂ ਪਹਿਲਾਂ ਇਹ ਦੱਸੋ ਸਾਰੇ ਕੈਪਟਨ।
ਨਹੀਂ।
ਹਾਰਡ ਬਾਲ ਵਾਲਿਆਂ ਦਾ ਕਾਸਕੋ ਚ ਮਤਲਬ ਹੀ ਨਹੀਂ ਹੈਗਾ।
ਮੈਨੂੰ ਲੱਗਦਾ ਕਿ ਹਾਰਡ ਬਾਲ ਦੇ ਹੱਕ 'ਚ ਕੋਈ ਨਹੀਂ ਹੈਗਾ।
ਕਾਸਕੋ ਬਾਲ ਕਾਹਦੀ ਰਹੀ ਜਾਂ ਹਾਰਡ ਬਾਲ ਵਾਲੇ ਪਾਣੇ ਤੇ?
Sixer ਦੀ ਰੈੱਡ ਬਾਲ ਸਾਰੇ, ਠੀਕ ਹੈ ਜੀ।
ਇਹ ਉੱਚੀ ਆਵਾਜ਼ ਅੱਜ ਹੋਣਾ ਕਿ ਉਹ
ਨਾ, ਹਾਂ, ਜਿਹੜੇ ਵੀ ਡਿਸੀਜਨ ਅੱਜ ਹੋ ਜਾਣ।
ਸਿਲੈਕਟ ਹੋ ਗਿਆ। ਕੋਈ ਵੀ ਟੀਮ ਜਿਹੜੀ 18, 21 ਟੀਮਾਂ 'ਚੋਂ ਕੋਈ ਵੀ ਜਿਹੜੀ ਟੀਮ ਬਾਹਰੋਂ ਬੰਦਾ ਲੈ ਕੇ ਆਊਗੀ ਹਾਰਡ ਬਾਲ ਵਾਲਾ ਤੇ ਟੇਪ ਬਾਲ ਵਾਲਾ, ਉਹ ਟੀਮ ਬਾਹਰ ਕੱਢ ਦਿੱਤੀ ਜਾਊ।
ਠੀਕ ਹੋ ਗਿਆ।
ਠੀਕ ਹੈ, ਮਨਜ਼ੂਰ ਆ?
ਦੱਸ ਦਿਓ ਬਾਈ, ਹੁਣ ਆਪਣਾ ਹੱਥ ਖੜਾ ਕਰ ਦਿਓ ਜੇ ਕਿਸੇ ਨੂੰ।
ਹਾਰਡ ਬਾਲ ਨੋ ਲਿਖਤਾ ਸੀ।
ਨੋ ਲਿਖਤਾ, ਠੀਕ ਆ।
ਟੇਪ ਵੀ ਨਾਲ, ਟੇਪ ਵੀ।
ਹਾਂ, ਟੇਪ।
ਟੇਪ ਬਾਲ ਤੇ ਹਾਰਡ ਬਾਲ ਨੋ ਲਿਖਤਾ।
ਸਹੀ ਹੈ ਜੀ।
ਤੇ ਕੋਈ ਕਿਸੇ ਨੇ ਪੁੱਛਣਾ ਕੁਛ?
ਪ੍ਰੈਕਟਿਸ ਕਰਦਾ ਕੋਈ ਕਰੇ।
ਹਾਂਜੀ।
ਭਾਵੇਂ ਹਾਰਡ ਬਾਲ ਦੀ ਕਰੇ, ਟੇਪ ਬਾਲ ਦੀ ਕਰੇ।
ਜੋਤ ਮੂਹਰੇ ਜਾ।
ਹੁਣ ਸਾਰੇ ਖੜੇ ਆ ਹੁਣ। ਹਾਂ।
ਜਿਹੜੀਆਂ ਸਾਰੇ ਟੂਰਨਾਮੈਂਟ ਖੇਡਦੇ ਆ, ਪਹਿਲਾਂ ਉਹ ਆਪਣਾ ਟੂਰਨਾਮੈਂਟ ਕਰਾਉਣਗੇ ਨਰੋਲ, ਉਸ ਤੋਂ ਅਗਲਾ ਖੁਸ਼ੀ ਆ ਵੀ ਉਹ ਓਪਨ ਕਰਾਵੇ, ਜਿੱਦਾਂ ਮਰਜ਼ੀ ਕਰਾਵੇ, ਠੀਕ ਹੈ ਨਾ?
ਇਹ ਵੀ ਦੇਖ ਲਓ ਮਾੜਾ ਜਿਹਾ।
ਆਹੀ ਆ ਮੇਨ।
ਤੇ ਜਿਹੜਾ ਪਹਿਲਾ ਟੂਰਨਾਮੈਂਟ ਕਰਾਉਣਾ
ਸਾਰੇ ਓਪਨ ਰੱਖ ਲਓ।
ਜਾਂ ਓਪਨ ਰੱਖੋ ਨਾ, ਓਪਨ ਨਾ ਰੱਖੋ। ਭਾਜੀ, ਇੱਕ ਗੱਲ ਹੋਰ।
ਜਿਹੜਾ ਨਰੋਲ ਵੀ ਕਰਾਉਣਾ ਹੈ ਨਾ ਹੋਵੇ ਵੀ 8 ਕੁ ਟੀਮਾਂ ਦਾ ਨਰੋਲ ਕਰਾ ਕੇ ਤੇ ਬਾਅਦ ਚ ਓਪਨ ਆਪਾਂ 20 ਟੀਮਾਂ ਦਾ ਕਰਾ ਦਈਏ। ਇਦਾਂ ਨਹੀਂ, ਜਿਹੜਾ ਨਰੋਲ ਕਰਾਉਣਾ ਘੱਟੋ ਘੱਟ 20 ਟੀਮਾਂ ਹੋਣ।
ਜਿਹੜਾ
ਨਹੀਂ, ਇੱਕ ਮਿੰਟ ਭਾਈ,
ਚਲੋ ਉਹ ਵੇਖ ਲਓ, 16 ਜਾਂ 20 ਕਰ ਲਓ ਤੁਸੀਂ।
ਨਰੋਲ ਵਾਲੇ ਤੇ ਜਿੰਨੀਆਂ ਮਰਜ਼ੀ ਹੋਣ, ਨਰੋਲ ਵਾਲੇ ਤੇ ਜਿੰਨੀਆਂ ਮਰਜ਼ੀ ਹੋਣ।
ਨਹੀਂ, 20 ਤੋਂ ਉੱਪਰ ਜਿੰਨੀਆਂ ਮਰਜ਼ੀ ਹੋਣ, ਭਾਵੇਂ 16 ਕਰ ਲਓ, ਭਾਵੇਂ
16 ਤੋਂ ਘੱਟ
ਮੇਰੀ ਗੱਲ ਸੁਣੋ, ਇੱਥੇ 21 ਟੀਮਾਂ ਆਈਆਂ ਹਨਾ, 21 ਟੀਮਾਂ ਵਿੱਚ ਮੇਰੇ ਖਿਆਲ ਨਾਲ 20 ਟੀਮਾਂ ਤਾਂ ਖੇਡਣਗੀਆਂ ਹੀ। ਫਿਰ 15 16 ਵਾਲਾ ਤਾਂ ਕੋਈ ਚੱਕਰ ਨਹੀਂ, ਉਹਦਾ ਉਹ ਹੋਊਗਾ, ਕੋਈ ਕਹੂਗਾ ਵੀ ਮੈਂ 8 ਰੱਖਣੇ, ਉਹ ਤਾਂ ਫਿਰ ਕੋਈ ਨਾ ਜਾਵੇ।
ਇੱਕ ਦੋ ਟੀਮਾਂ ਆਈਆਂ ਵੀ ਨਹੀਂ।
8 ਵਾਲਾ ਮੰਨਿਆ ਨਹੀਂ ਜਾਏਗਾ Sixer ਦਾ।
ਯਾਰ ਦੇਖੋ, 16 ਦਾ ਕਰ ਲਓ, ਤੁਸੀਂ ਗੱਲਾਂ ਕਰਦੇ ਆ, ਜੇ ਹੁਣ ਕੋਈ ਟੂਰਨਾਮੈਂਟ ਹੀ ਨਹੀਂ ਹੈਗਾ, ਠੀਕ ਹੈ ਨਾ, ਉੱਥੇ ਅੱਠ ਜਾਣੀਆਂ ਹੀ ਨਹੀਂ ਹੈਗੀਆਂ ਯਾਰ। ਜਿਹਨੇ ਕਰਾਉਣਾ, ਹੁਣ ਕਾਲ ਵੀਰਿਆਂ ਨੇ ਟੂਰਨਾਮੈਂਟ ਕਰਾਉਣਾ, ਇਹਨਾਂ ਨੇ 20 ਰੱਖੀਆਂ ਤੇ ਉੱਥੇ 32 ਪਹੁੰਚ ਗਈਆਂ, ਉਹ ਤਾਂ ਨਾਰਮਲ ਹੈ ਯਾਰ।
ਨਹੀਂ, ਨਹੀਂ, ਉਹ ਟੀਮਾਂ ਲੱਗੀਆਂ ਪਰ ਇੱਕ ਚੱਕਰ ਇਹਨੂੰ ਨਹੀਂ ਪਤਾ ਕੀ ਚੱਕਰ ਆ ਕਿ ਆਪਾਂ ਇਹ ਨਾ ਹੋਵੇ ਕਿ ਅੱਠ ਟੀਮਾਂ ਆਪਣੀਆਂ ਸੱਦ ਕੇ ਟੂਰਨਾਮੈਂਟ ਕਰਵਾ ਲਈਏ, ਬਾਅਦ ਚ ਬਾਕੀ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਣਾ ਪਏਗਾ।
ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੀ ਗੱਲ ਟੋਕਦਾ। ਇੱਕ ਪਿਛਲੇ ਸਾਲ ਇਹ ਹੋਇਆ ਸੀ, ਇੱਕ ਜਿੱਦਣ ਮਤਲਬ ਟੂਰਨਾਮੈਂਟ ਸੀ, ਉਦਣ ਇੱਕ ਅੱਠ ਟੀਮਾਂ ਦਾ ਹੋਇਆ ਸੀ, ਹਨਾ? ਉਹ ਵਿੱਚੋਂ ਇਹ ਟੀਮਾਂ ਸੀ, ਉਹ ਜਿਹੜੀਆਂ ਟੀਮਾਂ ਮੇਨ 20 ਜਿੱਥੇ ਹੋਣੀਆਂ, ਉੱਥੇ ਪਹਿਲ ਦੇਣੀ ਆ। ਇਹ ਨਹੀਂ ਵੀ ਆਪਣੀਆਂ ਅੱਠ, ਉਹਨਾਂ ਦਾ ਟੂਰਨਾਮੈਂਟ ਖਰਾਬ ਕਰ।
ਸੇਮ ਡੇ ਟੂਰਨਾਮੈਂਟ ਨਹੀਂ ਰੱਖਣਾ ਭਾਜੀ।
ਹਾਂ, ਸੇਮ ਡੇ।
ਸੇਮ ਡੇ ਦੋ ਟੂਰਨਾਮੈਂਟ ਨਹੀਂ ਹੋਣੇ।
ਖੁੱਲਾ ਸੱਦਾ ਸੀਗਾ, ਉੱਧਰ ਟੀਮਾਂ ਹੀ ਅੱਠ ਸੀ। ਘਰੇ ਆ ਸਾਡੇ ਕੋਲ ਖੁੱਲ੍ਹਾ
10 ਸੀ, 10।
ਪਤਾ ਨਹੀਂ ਕੌਣ।
ਨਹੀਂ, ਇਹ ਵੀ ਗੱਲ ਭਾਈ ਦੀ ਸਹੀ ਹੈ ਕਿ ਸੇਮ ਟਾਈਮ ਟੂਰਨਾਮੈਂਟ ਨਾ ਰੱਖੋ, ਸਲਾਹ ਕਰੋ ਫਿਰ ਟੂਰਨਾਮੈਂਟ।
ਟੂਰਨਾਮੈਂਟ ਜਦੋਂ ਟੂਰਨਾਮੈਂਟ ਹੁੰਦਾ, ਉਹਦੀ ਡੇਟ ਇੱਕ ਮਹੀਨਾ ਆਹ ਡੇਟ ਰੱਖ ਰਹੇ ਆ, ਇੱਥੇ ਕੋਈ ਟੂਰਨਾਮੈਂਟ ਨਾ ਰੱਖੇ।
ਇੱਕ ਮਹੀਨਾ ਪਹਿਲਾਂ ਡੇਟ ਦਿਓ ਬਈ। ਵੀ ਓਪਨ ਵਾਲਾ ਬੰਦ।
ਇੱਕ ਮਹੀਨਾ, ਚਲੋ 2 ਹਫ਼ਤੇ ਪਹਿਲਾਂ।
2 ਹਫ਼ਤੇ 20 3 ਹਫ਼ਤੇ।
15 ਦਿਨ ਬਹੁਤ ਹੁੰਦੇ ਆ। ਉਹ ਦੋ ਨਹੀਂ, ਉਹਦਾ ਕਹਿੰਦਾ 15, ਜਿਹਨੇ ਕਰਾਉਣਾ 15 ਦਿਨ ਪਹਿਲਾਂ ਵੀ ਤਾਂ ਸੁਣ ਲਾ ਬਈ, ਉਹ ਕੈਪਟਨ ਜ਼ਿੰਮੇਵਾਰੀ ਚੱਕੇ ਕਿ ਹਾਂ, ਐਦਾਂ ਨਾ ਹੋਵੇ ਕਿ ਹਾਂ ਵੀ ਨੇ ਤੂੰ ਦੱਸੇ ਨਾ। ਜਿਹੜੇ ਪਲੇਅਰਾਂ ਦੇ ਨਾਮ ਦੇਣੇ ਆ ਨਾ, ਉਹ ਆਪਣਾ ਪਹਿਲਾਂ ਹੀ ਪੁੱਛ ਕੇ ਦੱਸੋ ਬਾਈ, ਸਾਡੇ ਆਹ ਰੂਲ ਆ, ਤੁਹਾਡਾ ਕੋਈ ਕਾਰਡ ਨਹੀਂ ਹੋਣਾ ਚਾਹੀਦਾ, ਚਾਹੇ ਛੋਟਾ ਪਲੇਅਰ ਆ ਚਾਹੇ ਬੜਾ ਪਲੇਅਰ ਆ।
ਅਗਰ ਜੇ ਦੋ ਡਿਸੀਜਨ ਦੇ ਤਾਂ ਦੋਵਾਂ ਟੀਮਾਂ ਨੂੰ ਮੰਨਣਾ।
ਹਾਂਜੀ ਹਾਂਜੀ।
ਭਾਜੀ ਯਾਰ, ਮੈਂ ਅੰਪਾਇਰ ਹੋਣਗੇ ਬਾਹਰਲੇ, ਠੀਕ ਆ, 120 ਯਾਰ ਐਂਟਰੀ ਹੁੰਦੀ ਹੈ, 130 ਐਂਟਰੀ।
ਨਹੀਂ ਨਹੀਂ, ਅੰਪਾਇਰ ਬਾਹਰ। ਭਾਜੀ ਗੱਲ ਸੁਣੋ, ਜਿਹੜੀ ਅੰਪਾਇਰਾਂ ਦੀ ਗੱਲ ਆ, ਹੁਣ ਬਾਹਰ ਤੋਂ ਚੱਕ ਕੇ, ਹੁਣ ਮੇਰਾ ਮੈਚ ਲਵਲੀ ਦਾ ਚੱਲਦਾ, ਮੈਂ ਬੋਲਿੰਗ ਕਰਦਾ, ਅੰਪਾਇਰ ਖੜਾ ਹੁੰਦਾ ਆਪਣੇ ਇੰਟਰਨੈਸ਼ਨਲ ਰੂਲ 'ਚ ਵੀ, ਹਨਾ? ਜੇ ਕੋਈ ਦੋ ਆਪਣੇ ਤੁਸੀਂ ਰੱਖ ਸਕਦੇ ਆ, ਜਿੱਦਾਂ ਰਿਵਿਊ ਲੈਣੇ ਆ, ਉਹਦੇ 'ਚ ਸਕਰੀਨ ਬੋਰਡ ਤੇ ਚਾਹਲ ਭਾਜੀ ਕੋਲ ਬੈਟਿੰਗ ਦਾ ਵੀ ਬੰਦਾ ਬੈਠਾ ਹੋਵੇ, ਬੋਲਿੰਗ ਦਾ ਵੀ ਬੈਠਾ ਹੋਵੇ। ਇਹ ਨਹੀਂ ਕਿ ਲਵਲੀ ਬੈਟਿੰਗ ਕਰਦਾ, ਉੱਥੇ ਤੇ ਹਾਕ ਮਾਰੇ ਜਾ ਕੇ ਬੈਠ ਜਾ ਕੇ ਦੇਖ, ਐਦਾਂ ਨਹੀਂ। ਚਾਹਲ ਵੀਰੇ ਕੋਲ 10 ਜਾਣੇ ਨਹੀਂ ਹੋਣੇ ਚਾਹੀਦੇ, ਦੋ ਰਿਵਿਊ ਹੋਣ। ਉੱਥੇ ਅੰਪਾਇਰ ਨੇ ਕਹਿ ਦਿੱਤਾ ਬਾਈ ਰਿਵਿਊ ਲੈਣਾ। ਹਾਂ, ਬਸ ਆੜੀ ਹਨਾ?
ਸਹੀ ਹੈ,
ਅੰਪਾਇਰ ਨੇ ਸਕਰੀਨ ਬੋਰਡ ਤੇ ਕਿਹਾ, ਬੋਲਿੰਗ ਦਾ ਵੀ ਇੱਕ ਬੰਦਾ ਬੈਠਾ, ਬੈਟਿੰਗ ਦਾ ਵੀ ਬੈਠਾ, ਹਨਾ? ਇੱਕ ਰਿਵਿਊ ਖਤਮ ਹੋ ਗਿਆ, ਇੱਕ ਰਹਿ ਗਿਆ।
ਇੱਕੇ ਰੱਖੋ ਰਿਵਿਊ ਵੀਰ।
ਠੀਕ ਹੈ ਨਾ, ਜੇ ਮੈਂ ਉਦਾਂ
ਦੋ ਨਾ ਗਾਹ ਗਾਹ ਬਹੁਤ ਪੈਣਾ।
ਬਹੁਤ ਟਾਈਮ ਵੇਸਟ ਹੋਇਆ ਕਰਨਾ। ਬਹੁਤ ਟਾਈਮ ਵੇਸਟ ਹੋਣਾ ਰਿਵਿਊ ਤੇ।
ਲਓ ਜੀ, ਥੋੜਾ ਰਿਵਿਊ ਦੇ ਚੱਕਰ ਪੈਂਦਾ ਵੀ ਰਿਵਿਊ ਰੱਖਣੇ ਜਾਂ ਨਹੀਂ ਰੱਖਣੇ, ਉਹ ਥੋੜੀ ਜਿਹੀ ਪ੍ਰੋਬਲਮ ਆ। ਹਾਂਜੀ, ਹੋ ਜਾਓ, ਹੋ ਜਾਓ ਪਿੱਛੇ ਨੂੰ ਮਾੜਾ ਮਾੜਾ। ਲੋ ਜੀ, ਗੱਲ ਨਿਬੜ ਨਹੀਂ ਰਹੀ, ਕੋਈ ਪਾਸੇ ਨਹੀਂ ਲੱਗ ਰਹੀ ਹਜੇ। ਦੋ ਤਿੰਨ ਰੂਲਾਂ ਤੇ ਪੰਗੇ ਪੈ ਗਏ।
ਉੱਥੇ ਰੌਲਾ ਵਾਹਵਾ ਪੈ ਗਿਆ, ਫਿਰ ਹੁਣ ਬਾਹਰ ਨਿਕਲੇ, ਇੱਧਰ ਇੱਕ ਜਗ੍ਹਾ ਹੋਰ ਲੱਭੀ, ਹੁਣ ਉੱਥੇ ਲੱਗੇ ਆ। ਕਿਉਂਕਿ ਯਾਰ ਇੱਕ ਰਿਵਿਊ ਪਰ ਇੱਕ ਦੋ ਰੂਲ ਹੋਰ ਆ, ਉਹਨਾਂ ਪਰ ਰੌਲਾ ਜ਼ਿਆਦਾ ਐਕਣਾ ਹੀ ਟੂਰਨਾਮੈਂਟਾਂ 'ਚ ਪੈਂਦਾ। ਉਹ ਟੂਰਨਾਮੈਂਟ ਰੌਲਾ ਖਤਮ ਕਰਨ ਕਰਕੇ ਅੱਜ ਆ ਮੀਟਿੰਗ ਰੱਖੀ ਹੋਈ ਸੀ ਤੇ ਹੁਣ ਉੱਥੇ ਚੱਲੇ ਆ, ਉੱਥੇ ਕਰਦੇ ਹਾਂ ਗੱਲਬਾਤ। ਹਾਂ, ਹੁਣ ਗੱਲ ਬਣੀ ਹੈ ਨਾ ਮਾੜੀ ਜੀ, ਇੱਥੇ ਸਹੀ ਆ ਉਰੇ। ਟਾਈਮ ਬਹੁਤ ਹੋ ਗਿਆ ਯਾਰ, ਆਪਾਂ ਮੁੱਦੇ ਨੇ ਗੱਲ ਕਰੀਏ। ਬਾਈ ਸਾਇਲੈਂਟ, ਪਰ ਫਾਵੋਰੇ।
ਵੀਰ, ਮੈਂ ਸਾਰੇ ਚੁੱਪ, ਆਪਾਂ ਮੀਟਿੰਗ ਕਰਨਾ ਹੈ, ਠੀਕ ਆ?
ਹਾਂ।
ਮੀਟਿੰਗ ਨੂੰ ਮੀਟਿੰਗ ਸਮਝੋ।
ਸਾਇਲੈਂਟ।
ਵੀਰੇ, ਫੱਟਾ ਬੈਟ ਦਾ ਰੀਜ਼ਨ ਪਤਾ ਕਿਆ ਹੈ? ਉਹ ਇੰਨਾ ਚੌੜਾ ਹੁੰਦਾ, ਲੰਬਾ ਹੁੰਦਾ ਤੇ ਭਾਈ ਮੈਂ ਰੀਜ਼ਨ ਦੱਸਦਾ ਵੀਰੇ ਯਾਰ, ਕਈਆਂ ਨੂੰ ਨਹੀਂ ਰੀਜ਼ਨ ਪਤਾ ਹੈਗਾ ਯਾਰ।
ਕਹਿਣ ਡਿਆ ਵੀ ਕਿਹੜਾ ਹੁੰਦਾ।
ਲੰਬਾ ਹੁੰਦਾ ਥੋੜਾ ਜਿਹਾ ਭਾਈ, ਚੌੜਾ ਹੁੰਦਾ। ਬਾਕੀ ਸਾਰੀ ਟੀਮਾਂ ਨੂੰ ਪਤਾ ਹੀ ਆ, ਤੁਹਾਡੇ ਪਲੇਅਰਾਂ ਨੂੰ ਵੀ ਪਤਾ ਹੀ ਆ। ਜੇ ਤੁਸੀਂ ਕਹਿੰਦੇ ਆ ਕਿ ਰੱਖਣਾ ਹੈ ਤਾਂ ਸਾਰੀਆਂ ਟੀਮਾਂ 'ਚ ਰੱਖੂਗਾ। ਜੇ ਤੁਸੀਂ ਕਹੋਗੇ ਵੋਟਿੰਗ ਕਰ ਲਓ, ਜਿਹੜੇ ਕਹਿੰਦੇ ਆ ਨਹੀਂ ਰੱਖਣਾ ਹੈਗਾ ਤਾਂ ਆਪਾਂ ਨਹੀਂ ਰੱਖਾਂਗੇ ਯਾਰ, ਉਹ ਸਾਡੀ ਸਾਰੀਆਂ।
ਕਿਉਂਕਿ ਬਾਈ ਖੇਡਣਾ ਤੇ Sixer ਵਾਲੇ ਨੇ, ਇਹ ਕਿਹੜਾ ਵੀ ਕੋਈ ਟੈਨਿਸ ਵਾਲਾ ਜਾਂ ਲੈਦਰ ਵਾਲਾ ਖੇਡਣਾ।
ਹਾਂਜੀ, ਹਾਂਜੀ।
ਤੇ ਫਿਰ ਬੈਟ ਦਾ ਤਾਂ ਮੇਰੇ ਹਿਸਾਬ ਨਾਲ ਕੋਈ ਐਡਾ ਇਸ਼ੂ ਨਹੀਂ ਬਣਦਾ।
ਬਸ ਫਿਰ ਗੱਲ ਨਹੀਂ ਤੇ ਓਕੇ ਆ ਨਾ ਫੱਟਾ ਬੈਟ ਜੀ?
ਨਹੀਂ ਤੇ ਹੱਥ ਖੜੇ।
ਨਹੀਂ ਵਾਲੇ ਜਿਹੜੇ ਕਹਿੰਦੇ ਬੈਨ ਹੋਣਾ ਚਾਹੀਦਾ, ਉਹ ਕਿਹੜੇ ਕਿਹੜੇ ਆ?
ਜਿਹੜਾ ਨਹੀਂ ਬੈਨ ਹੋਣਾ ਚਾਹੀਦਾ ਜਾਂ ਬੈਨ ਹੋਣਾ ਚਾਹੀਦਾ?
ਜਿਹੜਾ ਬੈਨ ਹੋਣਾ ਚਾਹੀਦਾ ਉਹ ਕਹਿੰਦਾ।
ਬੈਨ ਵਾਲੇ ਦੋ ਬੰਦੇ।
ਅਸੀਂ ਉਹ ਤਿੰਨ ਚਾਰ।
ਲੋ ਜੀ, ਪੱਥਰ ਬੈਟ not allowed. ਸਹੀ ਹੈ, ਸਹੀ ਹੈ। ਹੋਰ ਮੁੱਦਾ ਦੇਖੋ ਕਿਹੜਾ ਭਾਈ। ਨਾ ਨਾ, ਕਈ ਵਾਰ ਕਹਿੰਦਾ ਵੀ ਆਣ ਬਾਣਾ ਹੁੰਦੀ ਪਲੇਅਰਾਂ ਦੀ ਆਪਸ ਵਿੱਚ।
ਲਵਲੀ, ਇੱਕ ਮਿੰਟ, 2025 ਚ ਇੱਕ ਮੌਕਾ।
ਭਾਈ ਆਪਣਾ ਜਿੱਤ ਕੇ, ਵਿਕਟ ਲੈ ਕੇ, ਜੋ ਮਰਜ਼ੀ ਆਪਣਾ ਕਰੇ ਭਾਈ। ਹਾਂ, ਕਿਸੇ ਨੂੰ ਕੋਈ ਗਾਲ ਨਹੀਂ ਕੱਢਣੀ। ਗਰਾਊਂਡ 'ਚ ਆਪਣੀ ਥਾਪੀ ਮਾਰੋ, ਬੈਟ ਘੁਮਾਓ, ਜੋ ਮਰਜ਼ੀ ਕਰੋ, ਠੀਕ ਆ? ਤੇ ਕੋਈ ਜਿਹੜੀ ਟੀਮ ਬੈਠੀ ਹਾਰ ਗਈ, ਉਹ ਗਰਾਊਂਡ 'ਚੋਂ ਨਹੀਂ ਆਊਗੀ ਐਂਟਰ ਹੋਣ।
ਤੈਨੂੰ
ਠੀਕ ਹੈ ਨਾ? ਸਹੀ ਹੈ ਨਾ ਭਾਈ ਸਾਰਿਆਂ ਨੂੰ?
ਸਹੀ ਹੈ, ਸਹੀ ਹੈ।
ਠੀਕ ਆ, ਓਕੇ।
ਜਦੋਂ ਕੋਈ ਟੀਮ ਲੜਦੀ ਏ, ਕਦੀ ਵੀ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਇੱਕ ਟੀਮ ਨੂੰ ਨਹੀਂ ਬੈਨ ਕਰਦਾ, ਉਹ ਦੋਨੇ ਟੀਮਾਂ ਬੈਨ ਕਰੋ।
ਪਲੇਅਰਾਂ ਨੂੰ ਕਰ ਲਿਆ, ਟੀਮ ਤਾਂ
ਨਹੀਂ, ਉਹ
ਪਲੇਅਰ, ਓ ਹੈਲੋ ਭਾਜੀ, ਪਲੇਅਰ ਬੈਨ ਕਰੋ।
ਕਿਉਂਕਿ ਜਦੋਂ ਨਹੀਂ
ਸਹੀ ਹੈ, ਸਹੀ ਹੈ। ਚੁੱਪ ਯਾਰ।
ਮੈਨ ਆਫ the series ਉਹ ਸਾਰਾ ਐਰਕੀ ਜਿਹੜਾ ਸਾਫਟਵੇਅਰ ਲਿਆ ਆ, ਉਹਨੇ ਨਾਲੋਂ ਨਾਲ ਕੱਢੀ ਜਾਣਾ। ਬਾਕੀ ਸਾਲ ਦੇ ਐਂਡ 'ਚ ਤੁਸੀਂ ਦੇਖ ਲਿਓ ਵੀ ਕਿਹੜੇ ਬੰਦੇ ਨੂੰ ਸਭ ਤੋਂ ਵੱਧ ਮਿਲੇ ਆ। ਜਿੱਦਾਂ ਉਹਨੇ ਗੱਲ ਕੀਤੀ ਆ ਵਿਨੇ ਨੇ, ਉਹ ਆਪਾਂ ਉਹਨੂੰ ਦੇ ਦੇਣਾ, ਠੀਕ ਆ?
ਸਹੀ। ਵਿਨੇ ਨੂੰ ਦੇ ਦੇਣਾ?
ਉਹ
ਮੈਨੂੰ ਦੇ ਦਿਓ, ਮੈਂ
ਵੀ ਜਿਹੜੇ ਵੀ ਬੰਦੇ ਨੇ, ਜਿੱਦਾਂ ਉਹਨੇ ਗੱਲ ਕੀਤੀ, ਮੈਂ ਉਹ ਦਿੱਤੀ ਆ।
ਠੀਕ ਆ, ਚਲੋ ਵੀ।
ਤੇ
ਵੀਰੇ ਅੱਗੇ ਚੱਲੋ ਯਾਰ।
ਭਾਜੀ, ਪਹਿਲਾ ਰੂਲ ਹੈ ਸਭ ਤੋਂ।
ਜੱਸ, ਤੂੰ ਓਦਾਂ ਈ لگا سی۔
ਨਾ ਨਾ, ਸਹੀ ਹੈ।
ਮੈਨੂੰ ਕਿਹੜਾ ਪਤਾ۔
ਸਭ ਤੋਂ ਪਹਿਲਾ ਰੂਲ ਹੈ ਭਾਜੀ, ਟੇਪ ਬਾਲ ਵਾਲੇ ਪਲੇਅਰ, ਹਾਰਡ ਬਾਲ ਵਾਲੇ ਪਲੇਅਰ ਬੈਨ ਟੋਟਲੀ। ਦੂਜਾ ਰੂਲ ਹੈ ਫੱਟਾ ਬੈਟ, ਪੱਥਰ ਵਾਲਾ ਬੈਟ ਨੋ। ਇਹ ਫੱਟਾ ਬੈਟ ਓਕੇ।
ਫੱਟਾ ਬੈਟ ਓਕੇ।
ਖੇਡ ਸਕਦੇ ਆ, ਓਨਲੀ ਪੱਥਰ ਵਾਲਾ ਬੈਟ ਬੈਨ। ਤੇ Sixer ball with logo, ਇਹ ਨਹੀਂ ਕੋਈ ਕਿਸੇ ਨੇ ਬੋਲਿਆ, ਕਿਉਂਕਿ ਬੋਲਾਂ ਅੱਜ ਕੱਲ੍ਹ ਕਿਸਾਨ ਵਾਲੇ ਵੀ ਆ ਗਏ ਆ। Sixer ball ਲੋਗੋ ਵਾਲੀਆਂ। ਫਰੈਸ਼ ਪਲੇਅਰ 2 ਸਾਲ ਦੇ ਓਕੇ।
ਜੇਹੜੇ ਇੰਡੀਆ ਤੋਂ ਆਉਣਗੇ।
ਜੇਹੜੇ ਇੰਡੀਆ ਤੋਂ। ਹਾਂ, ਨੂੰ ਨਹੀਂ ਲਿਖਿਆ। On rule tournament.
ਉਹ ਇੰਡੀਆ ਵਾਲੇ ਭਾਜੀ, ਇੰਡੀਆ ਵਾਲੇ ਜੀ।
ਰਿਵਿਊ ਕੈਂਸਲ ਕੀਤਾ ਨਾ।
ਭਾਜੀ, ਏਦਾਂ ਨਹੀਂ, ਏਦਾਂ ਨਹੀਂ, ਮਾੜਾ ਜਿਹਾ ਹੁਣ ਸੁਣ ਲਓ।
ਚੁੱਪ ਯਾਰ, ਹਾਂ, ਹੁਣ।
ਪਲੇਅਰ ਆਪਣੀ ਕੋਈ ਟੀਮ ਨਹੀਂ ਚੇਂਜ ਕਰ ਸਕਦਾ। ਜਿਹੜੀ ਟੀਮ ਵੱਲ ਜਦੋਂ 15 ਦੀ ਲਿਸਟ ਆ ਗਈ, ਉਸ ਤੋਂ ਬਾਅਦ ਕੋਈ ਨਹੀਂ ਚੇਂਜ ਕਰ ਸਕਦਾ। ਉਹਨੂੰ ਸਾਰਾ ਸਾਲ ਉਹਦੇ ਵੱਲ ਖੇਡਣਾ ਪੈਣਾ, ਨਹੀਂ ਤੇ ਬਾਹਰ। ਇੱਕ ਟੀਮ ਜੇ ਅੱਠ-ਨੌ ਪਲੇਅਰ ਲੈ ਕੇ ਆਂਦੀ ਹੈ ਟੂਰਨਾਮੈਂਟ ਖੇਡਣ, ਉਹ ਸਿਰਫ ਅੱਠ-ਨੌ ਪਲੇਅਰਾਂ ਨਾਲ ਹੀ ਖੇਡੇਗੀ ਤੇ ਓਨਲੀ ਪੰਜ ਪਲੇਅਰ ਜਿਹੜੇ ਸਰਕਲ ਤੋਂ ਬਾਹਰ ਰਹਿ ਸਕਦੇ ਨੇ, ਪੰਜ ਹੀ ਹੁੰਦੇ ਮੈਕਸੀਮਮ। ਓਵਰ ਜਿਹੜੇ ਟੂਰਨਾਮੈਂਟ 'ਚ ਡਿਪੈਂਡ ਹੈ ਕਮੇਟੀ ਤੇ, ਜਿਹੜੀ ਟੂਰਨਾਮੈਂਟ ਕਰਾਏਗੀ। ਜਿਹਦੀ ਸਲਿੱਪ ਸ਼ਨੀਵਾਰ ਜਾਂ ਐਤਵਾਰ ਦੀ ਨਿਕਲਦੀ ਹੈ ਪਰਚੀ, ਉਹਨੂੰ ਓਸੇ ਦਿਨ ਹੀ ਖੇਡਣਾ ਪੈਣਾ। ਟੂਰਨਾਮੈਂਟ ਵਿੱਚ ਇੱਕ ਟੀਮ ਦੀ ਵੇਟ ਸਿਰਫ 10 ਤੋਂ 15 ਮਿੰਟ ਤੱਕ ਕੀਤੀ ਜਾਣੀ, ਨਹੀਂ ਤੇ ਉਹ ਟੀਮ ਸਕ੍ਰੈਚ ਹੋ ਜਾਣੀ। ਜਿਹੜਾ ਟਾਈਮ ਦਿੱਤਾ ਜਾਏਗਾ ਉਸ ਹਿਸਾਬ ਨਾਲ। ਟੂਰਨਾਮੈਂਟ 'ਚ ਸੈਮੀਫਾਈਨਲ ਦੀਆਂ ਟਾਈਜ਼ ਪਾਈਆਂ ਜਾਣਗੀਆਂ, ਜਿਹਦੇ ਨਾਲ ਮੈਚ ਹੋਣਗੇ, ਜਿੱਦਾਂ ਜਿਹੜੀ ਸਾਬਾਤੋ ਜਾਂ ਡੋਮੈਨੀਕਾ ਵਾਲੇ, ਉਹਨਾਂ ਦੇ।
ਟਾਈਆਂ ਪੈਣਗੀਆਂ।
ਓਨਲੀ Italy 'ਚ ਰਹਿੰਦੇ ਹੋਏ ਪਲੇਅਰ ਹੀ ਖੇਡਣਗੇ। ਟੀਮ ਲਿਸਟ 15 ਮਾਰਚ ਤੋਂ ਪਹਿਲਾਂ ਪਹਿਲਾਂ ਸਬਮਿਟ ਕਰਨੀ ਸਾਰਿਆਂ ਨੇ। ਪ੍ਰਾਈਜ਼ ਦਾ ਸਾਰਿਆਂ ਨੂੰ ਪਤਾ ਹੀ ਹੈ, ਰਿਪੀਟ ਕਰਦਾ।
ਕਰ ਦੇ, ਕਰ ਦੇ।
ਪ੍ਰਾਈਜ਼ ਜਿਹੜਾ 1000 ਤੱਕ ਰੱਖਣਗੇ, ਉਹਨੂੰ 90 ਯੂਰੋ ਦੀ ਐਂਟਰੀ ਫੀਸ। ਜਿਹੜੇ 1500 ਯੂਰੋ ਇਨਾਮ ਆ, ਉਹਦਾ 110 ਐਂਟਰੀ। ਜਿਹੜੇ 2100 ਯੂਰੋ ਹੈ, ਉਹ 120। ਉਸ ਤੋਂ ਵੱਧ ਵਾਲਾ ਉਹ
ਨਹੀਂ, ਨਹੀਂ, 120 ਫਿਕਸ।
120। ਉਹ ਇਨਾਮ ਅਗਲਾ।
90 minimum, 120 maximum. Same day 'ਚ ਟੂਰਨਾਮੈਂਟ ਨਹੀਂ ਕੋਈ ਕਰਾ ਸਕਦਾ। ਜੇ ਕੋਈ ਟੂਰਨਾਮੈਂਟ ਕਰਾਂਦਾ, ਉਹਨਾਂ ਦੀ ਟੀਮ ਬੈਨ ਕੀਤੀ ਜਾਏਗੀ। ਜਿਹੜੀ ਇਹ ਜੇ ਕੋਈ ਚਾਰ ਟੀਮਾਂ ਦਾ ਕਰਾਂਦਾ, ਜਾਂ ਪੰਜ ਟੀਮਾਂ ਦਾ, ਛੇ ਟੀਮਾਂ ਦਾ, ਉਹ ਟੀਮਾਂ ਵੀ ਬੈਨ ਕੀਤੀਆਂ ਜਾਣਗੀਆਂ, ਜਿਹੜੀ ਕੋਈ ਐਕਸਟਰਾ ਕਰਾਏਗੀ। ਜੇ ਕੋਈ ਲੜਾਈ ਕਰਦਾ ਮੈਚ ਦੌਰਾਨ, ਉਹ ਪਲੇਅਰ ਬੈਨ ਕੀਤਾ ਜਾਏਗਾ। ਉਹ ਹੁਣ ਡਿਪੈਂਡ ਔਨ ਅੰਪਾਇਰ, ਕਮੇਟੀ।
ਭਾਜੀ, ਕਈ ਵਾਰੀ ਨਾ
ਉਹ ਭਾਜੀ, ਏਦਾਂ ਹੁੰਦਾ, ਜੇ ਕੋਈ ਭਾਜੀ, ਜੇ
ਭਾਜੀ, ਪਲੇਅਰ ਦਾ ਹੀ ਕਸੂਰ ਹੁੰਦਾ ਹਮੇਸ਼ਾ। ਇੱਕ ਪਲੇਅਰ ਹੀ ਸ਼ੁਰੂਆਤ ਕਰਦਾ ਏ।
ਚਲੋ ਹੁਣ ਸਹੀ ਹੈ ਜੀ, ਨਿਬੜ ਗਿਆ।
ਭਾਜੀ।
ਸਤਿ ਸ੍ਰੀ ਅਕਾਲ। ਲੋ ਜੀ ਬਾਈ, 15 ਮਾਰਚ ਤੋਂ ਪਹਿਲਾਂ। ਹਾਂ, ਫੋਟੋ ਖਿੱਚ ਲਓ, ਸਬੂਤ ਰੱਖ ਲਓ ਕੋਲ। ਸਹੀ ਹੈ। ਲੋ ਜੀ, ਚਲੋ ਬਈ, ਹੁਣ ਚੱਲੀਏ ਘਰੋ ਘਰੀ। ਬੰਦੇ ਬੈਠੇ ਬੈਠੇ ਸੁੰਨ ਚੜ੍ਹ ਗਿਆ ਉਰੇ। ਹਾਂ, ਚੱਲੀਏ ਫਿਰ।
ਲੋ ਜੀ, ਬਹੁਤ ਟਾਈਮ ਹੋ ਗਿਆ, ਬਹੁਤ ਔਖਾ। ਰੂਲ ਰੈਗੂਲੇਸ਼ਨ ਬਣਾਉਣੇ ਬਹੁਤ ਔਖੇ ਆ, ਮੈਂ ਦੇਖ ਲਿਆ। ਚਲੋ ਹੁਣ ਰੌਲੇ ਮੁੱਕ ਜਾਣਗੇ, ਇੰਨੇ ਕੁ ਹੈਗਾ। ਅੱਜ ਰੌਲਾ ਪੈ ਲਿਆ, ਗਾਹਾਂ ਨੂੰ ਰੌਲੇ ਮੁੱਕ ਜਾਣਗੇ। ਉਹ ਆ ਜਾਓ ਯਾਰ ਕੁਲਵੀਰਾ, ਡਿੰਗ ਪੱਟਿਓ ਮਾੜੀ ਜਿਹੀ, ਚੱਲੀਏ। ਲੋ ਜੀ, ਕਿੰਨਾ ਟਾਈਮ ਹੋ ਗਿਆ ਬਾਈ? 5:30 ਹੋ ਗਏ ਤੇ ਮਤਲਬ 2 ਵਜੇ ਦੀ ਮੀਟਿੰਗ ਸੀ, 5:30 ਵੱਜ ਗਏ। ਚਲੋ ਖੈਰ ਆ, ਨਿਬੜ ਗਿਆ ਫਿਰ ਵੀ। ਓਕੇ ਜੀ, ਓਕੇ, ਬਾਏ ਬਾਏ। ਚੱਲੀਏ ਬਾਈ, ਚਲੋ ਚਲੋ, ਬੈਠੋ ਬੈਠੋ। ਲੋ ਜੀ, ਹੁਣ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਘਰੇ ਆਪਣੇ। ਤੇ ਬਾਕੀ ਇਹ ਸੀ ਗੱਲਾਂ ਬਾਤਾਂ ਜਿਹੜੀਆਂ ਅੱਜ ਉੱਥੇ ਹੋਈਆਂ, ਰੂਲ ਰੈਗੂਲੇਸ਼ਨ ਜਿਹੜੇ ਬਣੇ ਆ। ਤੇ ਵਧੀਆ, ਚਲੋ ਪਹਿਲਾਂ ਬਣ ਗਏ ਸਾਰਾ ਕੁਛ। ਤੇ ਨਹੀਂ ਗਾਹ ਬਹੁਤ ਪੈਂਦਾ ਹੈ ਟੂਰਨਾਮੈਂਟਾਂ 'ਚ ਫਿਰ, ਆਹ ਪਲੇਅਰ ਬਾਹਰੋਂ ਆ, ਇੱਧਰੋਂ ਆ, ਉੱਧਰੋਂ ਆ, ਇਸ ਕਰਕੇ ਮੀਟਿੰਗ ਰੱਖੀ ਗਈ ਸੀ ਪਹਿਲਾਂ। ਤੇ ਸਾਰਾ ਕੁਛ ਵਧੀਆ ਹੋ ਗਿਆ। ਤੇ ਮਾਰਚ ਦੇ ਐਂਡ 'ਚ ਸ਼ਾਇਦ ਪਹਿਲਾ ਟੂਰਨਾਮੈਂਟ ਸ਼ੁਰੂ ਹੋ ਜਾਊਗਾ। ਤੇ ਬਾਕੀ ਅੱਜ ਦਾ ਵਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਬਾਕੀ ਤੁਹਾਨੂੰ ਮਿਲਦੇ ਆ ਨਵੇਂ ਵਲੌਗ ਦੇ ਵਿੱਚ, ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।